ਇਹਦੇ ਵਿੱਚ ਲੋਕਾਂ ਨੂੰ ਤੁਸੀਂ ਜਾਗਰੂਕ ਕਰੋਗੇ ਤੇ ਲੋਕਾਂ ਤੱਕ ਗੱਲ ਪਹੁੰਚੂਗੀ ਤੇ ਲੋਕ ਰੁੱਖ ਲਾਉਣਗੇ। ਅਫਸਰ ਆਉਂਦੇ ਆ, ਵੇਖੋ ਇੱਕ ਰੁੱਖ, ਇੱਕ ਬੂਟਾ ਛੋਟਾ ਜਿਹਾ ਲੈ ਕੇ ਆਣ ਕੇ ਲਾ ਕੇ ਤੇ ਫੋਟੋ ਖਿਚਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਵੀ ਅਸੀਂ ਬੜਾ ਪੰਜਾਬ ਦਾ ਵੇਖੋ ਹਰਿਆ ਭਰਿਆ ਪੰਜਾਬ ਨੂੰ ਬਣਾਉਣ ਡਏ ਆ। ਜੇ ਇੱਕ ਰੁੱਖ ਲਾ ਵੀ ਦਿੱਤਾ ਤੇ ਉਹਦੀ ਸੰਭਾਲ ਕਿਹਨੇ ਕਰਨੀ ਆ? ਰੁੱਖ ਲਾਉਣਾ ਤੇ ਮਾਮੂਲੀ ਗੱਲ ਹੈ, ਰੁੱਖ ਤੇ ਜਵਾਕ ਵੀ ਲਾ ਦਿੰਦਾ, ਉਹਨੂੰ ਕਹਿ ਦਈਏ ਨਾ ਬੱਚੇ ਨੂੰ ਵੀ ਰੁੱਖ ਲਾ ਦੋ, ਰੁੱਖ ਤੇ ਬੱਚਾ ਵੀ ਲਾ ਦਿੰਦਾ, ਪਰ ਰੁੱਖ ਸੰਭਾਲਣ ਤੇ ਵੀ ਘੱਟ ਤੋਂ ਘੱਟ ਪੰਜ ਛੇ ਸਾਲ ਲੱਗਦੇ ਆ। ਸਿਰਫ ਤੁਸੀਂ ਆਪਦੇ ਇੱਕ ਸੋਸ਼ਲ ਮੀਡੀਆ ਤੇ ਆਪਦਾ ਇੱਕ ਵਿਊ ਲੈਣ ਵਾਸਤੇ ਤੁਸੀਂ ਰੁੱਖ ਲਾ ਦਿੰਦੇ ਜੇ, ਵੇਖੋ ਜੀ ਅਸੀਂ ਬੜੀ ਸਮਾਜ ਦੀ ਸੇਵਾ ਕਰਦੇ। ਬੜੇ ਬੜੇ ਅਫਸਰ ਮੈਂ ਕਈ ਦਿਨ ਹੋ ਗਏ ਵੇਖਣ ਡਿਆ, ਇਹਨਾਂ ਅਫਸਰਾਂ ਨੇ ਦੁਬਾਰੇ ਜਾ ਕੇ ਉਹ ਰੁੱਖ ਵੇਖਿਆ? ਇਹਨਾਂ ਅਫਸਰਾਂ ਨੇ ਦੁਬਾਰੇ ਮੈਨੂੰ ਨਹੀਂ ਉਮੀਦ ਉਹ ਰੁੱਖ ਵੱਲ ਵੇਖਿਆ ਵੀ ਹੋਵੇ। ਸੜਕਾਂ ਦੇ ਉੱਤੇ ਸਾਰੀ ਬਾਈਪਾਸ ਬਠਿੰਡੇ ਤੋਂ ਲੈ ਕੇ ਗੁਰਦਾਸਪੁਰ ਦੇ ਵਿੱਚ ਦੋਵਾਂ ਬੰਨੇ ਰੁੱਖ ਪੁੱਟ ਦਿੱਤੇ ਇਹਨਾਂ ਜਦੋਂ ਸੜਕ ਬਣੀ ਹੈ, ਉਸ ਤੋਂ ਬਾਅਦ ਇਹਨਾਂ ਕੋਈ ਰੁੱਖ ਨਹੀਂ ਲਾਇਆ। ਤੇ ਇਹਨਾਂ ਕਦੀ ਗੁੱਜਰਾਂ ਨੂੰ ਡੱਕਿਆ? ਹਜ਼ਾਰਾਂ ਹੀ ਰੁੱਖ ਸਾਡਾ ਜਿਹੜੇ ਆਪਣੇ ਆਪ ਰੁੱਖ ਉੱਗ ਗਏ ਆ, ਕੁਦਰਤ ਵੱਲੋਂ ਰੁੱਖ ਉੱਗੇ ਸੜਕਾਂ ਦੇ ਉੱਤੇ, ਉਹ ਗੁੱਜਰ ਰੁੱਖ ਤੋੜੀ ਜਾਣ ਡੇ, ਭੰਨੀ ਜਾਣ ਡੇ ਆ, ਡੰਗਰ ਚਾਰਨ ਡੇ ਆ। ਪਰ ਇਹਨਾਂ ਦੇ ਪਤਾ ਨਹੀਂ ਕੀ ਹੋ ਗਿਆ, ਇਹਨਾਂ ਦੇ ਦੰਦ ਹੀ ਜੁੜ ਗਏ ਅਫਸਰਾਂ ਦੇ। ਇਹਨਾਂ ਕਦੀ ਗੁੱਜਰਾਂ ਤੇ ਆਣ ਕੇ ਕਾਰਵਾਈ ਨਹੀਂ ਕੀਤੀ, ਪਤਾ ਨਹੀਂ ਕੀ ਮਜਬੂਰੀ ਆ। ਮੈਂ ਡੇਢ ਸੌ ਦੇ ਤਕਰੀਬਨ ਰੁੱਖ ਲੱਗਾ ਹੋਇਆ ਇਸ ਟਾਈਮ, ਕੋਈ ਵੀ ਭਰਾ ਆਣ ਕੇ ਮੇਰੀ ਗਿਣਤੀ ਡੇਢ ਦੋ ਸੌ, ਡੇਢ ਸੌ ਤੋਂ ਉੱਤੇ ਹੋਊਗਾ। ਆਪਣੇ ਕੋਲ ਬਹੁਤ ਜ਼ਿਆਦੀ ਜਗ੍ਹਾ ਪਈ, ਘਰਾਂ ਦੇ ਚਾਰ ਚੁਫੇਰੇ ਵਿਹਲੇ ਪਲਾਟ, ਜਿੱਥੇ ਵੀ ਆਪਾਂ ਨੂੰ ਕੋਈ ਦੀਂਹਦਾ ਉੱਥੇ ਆਪਾਂ ਰੁੱਖ ਲਾਈਏ। ਵੀ ਰੁੱਖ ਲਾਇਆਂ ਸਾਡੀ ਸਿਹਤ ਨੂੰ ਸ਼ਾਂਤੀ ਮਿਲਦੀ ਆ, ਇਹਨੂੰ ਵਧੀਆ ਸ਼ੁੱਧ ਹਵਾ ਮਿਲਦੀ ਆ। ਜੇ ਸਾਡੀ ਸਿਹਤ ਸਹੀ ਆ ਤੇ ਸਭ ਕੁਛ ਆ। ਫਸਲ ਬਾਰੇ ਅਸੀਂ ਸੋਚਦੇ ਆ, ਪਰ ਅਸੀਂ ਆਪਦੀ ਸਿਹਤ ਬਾਰੇ ਨਹੀਂ ਸੋਚਦੇ। ਜੇ ਸਾਡੀ ਸਿਹਤ ਸਹੀ ਆ ਤੇ ਸਾਡਾ ਦੋ ਕੁਆਂਟਲ ਫਸਲ ਘੱਟ ਵੀ ਹੋ ਜੂ ਤਾਂ ਕੋਈ ਗੱਲ ਨਹੀਂ।
ਜਦੋਂ ਨਾੜ ਨੂੰ ਅੱਗ ਲਾਈ ਜਾਂਦੀ ਤੇ ਨਾਲ ਬਹੁਤ ਸਾਰੇ ਰੁੱਖ ਸੜ ਜਾਂਦੇ, ਕੀ ਇਸ
ਇਹ ਤੇ ਬਹੁਤ ਵੱਡਾ ਇੱਕ ਪਾਪ ਆ ਵੀ ਜੇ ਰੁੱਖ ਦੇ ਵਿੱਚ ਵੀ ਇੱਕ ਜਾਨ ਆ, ਜਿਹੜੀ ਪੈਲੀਆਂ ਦੇ ਵਿੱਚ ਵਹਾਈ ਆ, ਉਹ ਜਿਹੜੇ ਸੌ ਸੌ ਡੰਗਰ ਆਣ ਕੇ ਜਦੋਂ ਸੜਕਾਂ ਤੇ ਜਾਂਦੇ ਆ ਤੇ ਰੋਜ਼ ਦੇ ਪਤਾ ਨਹੀਂ ਕਿੰਨੇ ਕੁ ਰੁੱਖ ਦਾ ਨੁਕਸਾਨ ਕੀਤਾ ਜਾਂਦਾ, ਵਾਤਾਵਰਨ ਦਾ ਬੇੜਾ ਗਰਕ ਕੀਤਾ ਜਾਣ ਡਿਆ ਦਿਨੋਂ ਦਿਨ। ਪਰ ਮੈਂ ਵੇਖਿਆ ਸਰਕਾਰ ਤੇ ਐਂ ਜਿਵੇਂ ਸੁੱਤੀ ਆ, ਕੁੰਭਕਰਨ ਦੀ ਨੀਂਦ, ਜਿਵੇਂ ਕੁੰਭਕਰਨ ਸੁੱਤਾ, ਇਸੇ ਤਰ੍ਹਾਂ ਸਾਡੀ ਸਰਕਾਰ ਸੁੱਤੀ ਆ। ਹੁਣ ਸਾਰਿਆਂ ਨੇ ਏਸੀ ਲਾਏ ਹੋਏ ਆ ਤੇ ਅੰਦਰ ਵੜੇ ਆ ਤੇ ਬਾਹਰ ਵਾਸਤੇ ਵੇਖੋ ਕਿੰਨੀ ਗਰਮੀ ਆ। ਸਿਰਫ ਸਾਡੇ ਰੁੱਖ ਨਾ ਲਾਉਣ ਦੇ ਕਾਰਨ ਲੋਕ ਗਰਮੀ ਦੇ ਵਿੱਚ ਸੜਨ ਡਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਨਜ਼ਰ ਦੇ ਨਾਲ ਇਸ ਵੇਲੇ ਬਣੇ ਹੋ ਤੁਸੀਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਅਸੀਂ ਇੱਕ ਵਾਤਾਵਰਨ ਪ੍ਰੇਮੀ ਦੇ ਘਰ ਦੇ ਵਿੱਚ ਪਹੁੰਚੇ ਹਾਂ। ਤਾਂ ਵੀਰ ਜੀ, ਇਹ ਵੀ ਜ਼ਰੂਰ ਕਹਿਣਾ ਚਾਹਾਂਗਾ, ਇਹ ਕੋਈ ਬਾਗ ਨਹੀਂ ਹੈ, ਇਹ ਫਾਰਮ ਹੈ ਤੇ ਫਾਰਮ ਦੇ ਵਿੱਚ ਇੰਨੇ ਦਰਖਤ ਜਿਹੜੇ ਆ ਉਹ ਲੱਗੇ ਹੋਏ ਨੇ। ਫਾਰਮ ਦੇ ਵਿੱਚ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਨੇ ਅਤੇ ਮੈਸੇਜ ਇਹੀ ਦਿੰਦੇ ਨੇ ਕਿ ਬੇਸ਼ੱਕ ਸਮੇਂ-ਸਮੇਂ ਦੇ ਸਮਾਜ ਸੇਵੀਆਂ ਵੱਲੋਂ, ਸਮੇਂ-ਸਮੇਂ ਦੇ ਵਾਤਾਵਰਨ ਪ੍ਰੇਮੀਆਂ ਵੱਲੋਂ, ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ, ਲਗਾਏ ਜਾਂਦੇ ਨੇ, ਪਰ ਉਹਨਾਂ ਨੂੰ ਸਾਂਭਿਆ ਨਹੀਂ ਜਾਂਦਾ। ਜੀ ਹਾਂ, ਇਹ ਵੱਡੇ ਸਵਾਲ ਨੇ। ਇੱਧਰ ਵੀ ਕੈਮਰਾ ਘੁਮਾ ਦਿੱਤਾ ਜਾਵੇ, ਮੈਂ ਮੇਰੇ ਨਾਲ ਬਣੇ ਨੇ, ਉਹਨਾਂ ਨਾਲ ਬਲ ਨਾਲ ਜਿਹੜੀ ਹੈ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਾਤਾਵਰਨ ਨੂੰ ਪਿਆਰ ਕਰਨ ਤੇ ਕਿੰਨੇ ਹੁਣ ਤੱਕ ਰੁੱਖ ਲਗਾ ਚੁੱਕੇ ਨੇ ਤੇ ਅੱਜ ਜਿਹੜੀ ਸਰਕਾਰ ਵੱਲੋਂ ਜਾਂ ਲੋਕਾਂ ਵੱਲੋਂ ਅਤੇ ਸਕੂਲਾਂ ਦੇ ਵਿੱਚ ਹੁਣ ਜਿਹੜੇ ਕਦੀ ਵੱਡੇ ਅਫਸਰ ਆਉਂਦੇ ਨੇ, ਇੱਕ ਬੂਟਾ ਲਾ ਕੇ, ਪਾਣੀ ਪਾ ਕੇ, ਫੋਟੋ ਖਿਚਾ ਕੇ ਚਲੇ ਜਾਂਦੇ ਨੇ, ਲੇਕਿਨ ਉਹਨਾਂ ਰੁੱਖਾਂ ਨੂੰ ਸਾਂਭਣ ਵਾਸਤੇ ਜਿਹੜੇ ਕੀ ਉਪਰਾਲੇ ਹੋਣੇ ਚਾਹੀਦੇ, ਉਸ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਬਣੇ ਨੇ ਸਰਦਾਰ ਮੇਜਰ ਸਿੰਘ ਜੀ ਗਿੱਲ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਵਪਾਰ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਗਿੱਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਦਲਜੀਤ ਜੀ, ਸਾਡੇ ਕੋਲ ਆਏ ਜੇ, ਵਾਤਾਵਰਨ ਵਾਸਤੇ ਤੁਸੀਂ ਗੱਲ ਕੀਤੀ ਆ, ਬਹੁਤ ਤੁਹਾਡੀ ਮਿਹਰਬਾਨੀ ਇਹਦੇ ਵਿੱਚ ਲੋਕਾਂ ਨੂੰ ਤੁਸੀਂ ਜਾਗਰੂਕ ਕਰੋਗੇ ਤੇ ਲੋਕਾਂ ਤੱਕ ਗੱਲ ਪਹੁੰਚੂਗੀ ਤੇ ਲੋਕ ਰੁੱਖ ਲਾਉਣਗੇ।
ਜੀ। ਜੀ ਅਸੀਂ ਵੇਖਿਆ ਕਿ ਬਹੁਤ ਸਾਰੇ ਰੁੱਖ ਤੁਹਾਡੇ ਘਰ ਦੇ ਵਿੱਚ ਲੱਗੇ ਗਏ ਔਰ ਇਹਨਾਂ ਰੁੱਖਾਂ ਦਾ ਵੱਡਾ ਹੋਣ ਦਾ ਕਾਰਨ ਗਿੱਲ ਸਾਹਿਬ ਇਹ ਆ ਕਿ ਇਹਨਾਂ ਨੂੰ ਲਾਉਣ ਤੋਂ ਬਾਅਦ ਪਾਣੀ ਪਿਆ ਤੇ ਇਹਨਾਂ ਦੀ ਸਾਂਭ ਸੰਭਾਲ ਹੋਈ। ਹੁਣ ਜਿਹੜੇ ਸਮਾਜ ਦੇ ਵਿੱਚ, ਜਿਹੜੇ ਹੁਣ ਸਕੂਲਾਂ ਕਾਲਜਾਂ ਦੇ ਵਿੱਚ ਵੱਡੇ ਵੱਡੇ ਅਫਸਰ, ਡੀਸੀ, ਮੰਤਰੀ, ਐਮਐਲਏ ਜਾ ਕੇ ਰੁੱਖ ਲਾਉਂਦੇ ਆ, ਮੁਹਿੰਮ ਸ਼ੁਰੂ ਕਰਦੇ ਆ, ਉਹ ਉਹ ਰੁੱਖਾਂ ਦੀ ਕਿਤੇ ਨਾ ਕਿਤੇ ਕਿਹੜੀ ਐਸੀ ਨਾਲ ਉਸਦੇ ਇੱਕ ਮੁਹਿੰਮ ਦੇ ਨਾਲ ਕਿਹੜੀ ਐਸੀ ਡਿਊਟੀ ਲੱਗਣੀ ਚਾਹੀਦੀ ਹੈ ਕਿ ਜਿਹਦੇ ਨਾਲ ਪੰਜਾਬ ਵਾਤਾਵਰਨ ਦੇ ਵਿੱਚ ਖੁਸ਼ਹਾਲ ਹੋ ਸਕੇ?
ਅਫਸਰ ਆਉਂਦੇ ਆ, ਵੇਖੋ ਇੱਕ ਰੁੱਖ, ਇੱਕ ਬੂਟਾ ਛੋਟਾ ਜਿਹਾ ਲੈ ਕੇ ਆਣ ਕੇ ਲਾ ਕੇ ਤੇ ਫੋਟੋ ਖਿਚਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਵੀ ਅਸੀਂ ਬੜਾ ਪੰਜਾਬ ਦਾ ਵੇਖੋ ਹਰਿਆ ਭਰਿਆ ਪੰਜਾਬ ਨੂੰ ਬਣਾਉਣ ਡਏ ਆ।
ਜੀ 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 ਜੀ
ਪਰ ਇੱਕ ਰੁੱਖ ਲਾਇਆਂ ਕੰਮ ਨਹੀਂ ਚੱਲਦਾ।
ਜੀ
ਜੇ ਇੱਕ ਰੁੱਖ ਲਾ ਵੀ ਦਿੱਤਾ ਤੇ ਉਹਦੀ ਸੰਭਾਲ ਕਿਹਨੇ ਕਰਨੀ ਆ?
ਜੀ
ਰੁੱਖ ਲਾਉਣਾ ਤੇ ਮਾਮੂਲੀ ਗੱਲ ਹੈ, ਰੁੱਖ ਤੇ ਜਵਾਕ ਵੀ ਲਾ ਦਿੰਦਾ, ਉਹਨੂੰ ਕਹਿ ਦਈਏ ਨਾ ਬੱਚੇ ਨੂੰ ਵੀ ਰੁੱਖ ਲਾ ਦੋ, ਰੁੱਖ ਤੇ ਬੱਚਾ ਵੀ ਲਾ ਦਿੰਦਾ।
ਜੀ ਜੀ
ਪਰ ਰੁੱਖ ਸੰਭਾਲਣ ਤੇ ਵੀ ਘੱਟ ਤੋਂ ਘੱਟ ਪੰਜ ਛੇ ਸਾਲ ਲੱਗਦੇ ਆ। ਪੰਜ ਛੇ ਸਾਲਾਂ ਦੀ ਜ਼ਿੰਮੇਵਾਰੀ ਚੁੱਕ ਕੇ ਫੇਰ ਰੁੱਖ ਲਾਓ। ਸਿਰਫ ਤੁਸੀਂ ਆਪ ਦੇ ਇੱਕ ਸੋਸ਼ਲ ਮੀਡੀਆ ਤੇ ਆਪ ਦਾ ਇੱਕ ਵਿਊ ਲੈਣ ਵਾਸਤੇ ਤੁਸੀਂ ਰੁੱਖ ਲਾ ਦਿੰਦੇ ਜੇ, ਵੇਖੋ ਜੀ ਅਸੀਂ ਬੜੀ ਸਮਾਜ ਦੀ ਸੇਵਾ ਕਰਦੇ। ਬੜੇ ਬੜੇ ਅਫਸਰ ਮੈਂ ਕਈ ਦਿਨ ਹੋ ਗਏ ਵੇਖਣ ਡਿਆ, ਪਰ ਇਹ ਸੜਕਾਂ 'ਤੇ ਆਣ ਕੇ ਜਦੋਂ ਰੁੱਖ ਲਾਉਂਦੇ ਆ, ਇਹਨਾਂ ਅਫਸਰਾਂ ਨੇ ਦੁਬਾਰੇ ਜਾ ਕੇ ਉਹ ਰੁੱਖ ਵੇਖਿਆ?
ਹੂੰ
ਇਹਨਾਂ ਅਫਸਰਾਂ ਨੇ ਦੁਬਾਰੇ ਮੈਨੂੰ ਨਹੀਂ ਉਮੀਦ ਉਹ ਰੁੱਖ ਵੱਲ ਵੇਖਿਆ ਵੀ ਹੋਵੇ ਤੇ ਦੂਜੀ ਜਾਂ ਕਿਸੇ ਦੀ ਡਿਊਟੀ ਲਾਈ ਹੋਵੇ ਜਾਂ ਉਸ ਤੋਂ ਬਾਅਦ ਕਿਤੇ ਦਸ ਵੀਹਾਂ ਦਿਨਾਂ ਬਾਅਦ ਆਏ ਹੋਣ।
ਜਾਂ ਕਿਸੇ ਦੀ ਡਿਊਟੀ ਲਾਈ ਹੋਵੇ।
ਦੂਜੀ ਇਹ ਬੇਨਤੀ ਆ ਵੀ ਸੜਕਾਂ ਦੇ ਉੱਤੇ ਸਾਰੀ ਬਾਈਪਾਸ ਬਠਿੰਡੇ ਤੋਂ ਲੈ ਕੇ ਗੁਰਦਾਸਪੁਰ ਦੇ ਵਿੱਚ ਦੋਵਾਂ ਬੰਨੇ ਰੁੱਖ ਪੁੱਟ ਦਿੱਤੇ ਇਹਨਾਂ ਜਦੋਂ ਸੜਕ ਬਣੀ ਆ, ਉਸ ਤੋਂ ਬਾਅਦ ਇਹਨਾਂ ਕੋਈ ਰੁੱਖ ਨਹੀਂ ਲਾਇਆ।
ਜੀ ਜੀ ਜੀ
ਦੂਜੀ ਇਹ ਗੱਲ ਆ ਵੀ ਜੇ ਕੋਈ ਰੁੱਖ ਲਾਉਂਦਾ ਵੀ ਆ ਆਪਦੀ ਫੋਟੋ ਖਿਚਾਉਣ ਪਿੱਛੇ, ਤੇ ਇਹਨਾਂ ਕਦੀ ਗੁੱਜਰਾਂ ਨੂੰ ਡੱਕਿਆ? ਹਜ਼ਾਰਾਂ ਹੀ ਰੁੱਖ ਸਾਡਾ ਜਿਹੜੇ ਆਪਣੇ ਆਪ ਰੁੱਖ ਉੱਗ ਗਏ ਆ, ਕੁਦਰਤ ਵੱਲੋਂ ਰੁੱਖ ਉੱਗੇ ਸੜਕਾਂ ਦੇ ਉੱਤੇ, ਉਹ ਗੁੱਜਰ ਰੁੱਖ ਤੋੜੀ ਜਾਣ ਡੇ, ਭੰਨੀ ਜਾਣ ਡੇ ਆ, ਡੰਗਰ ਚਾਰਨ ਡੇ ਆ। ਪਰ ਇਹਨਾਂ ਦੇ ਪਤਾ ਨਹੀਂ ਕੀ ਹੋ ਗਿਆ, ਇਹਨਾਂ ਦੇ ਦੰਦ ਹੀ ਜੁੜ ਗਏ ਅਫਸਰਾਂ ਦੇ। ਇਹਨਾਂ ਕਦੀ ਗੁੱਜਰਾਂ ਤੇ ਆਣ ਕੇ ਕਾਰਵਾਈ ਨਹੀਂ ਕੀਤੀ, ਪਤਾ ਨਹੀਂ ਕੀ ਮਜਬੂਰੀ ਆ।
ਜੀ ਗਿੱਲ ਸਾਹਿਬ, ਬਹੁਤ ਹਰਿਆਵਲ ਦੇ ਵਿੱਚ ਤੁਸੀਂ ਰਹਿੰਦੇ ਹੋ, ਹੁਣ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ, ਅਫਸਰਾਂ ਦੀ ਗੱਲ ਹੋਈ ਹੈ, ਕਿਵੇਂ ਫਿਰ ਬਚਾਇਆ ਜਾ ਸਕਦਾ? ਉਪਰਾਲਾ ਕੀ ਰਹਿਣਾ ਚਾਹੀਦਾ, ਕੋਸ਼ਿਸ਼ ਕੀ ਰਹਿਣੀ ਚਾਹੀਦੀ, ਆਮ ਲੋਕਾਂ ਨੂੰ ਕਿਵੇਂ ਅੱਗੇ ਆਉਣਾ ਚਾਹੀਦਾ?
ਮੇਰੇ ਕੋਲ ਦੋ ਕੁ ਕਿੱਲੇ ਜਗ੍ਹਾ ਘਰ ਦੇ ਵਿੱਚ ਜਿਹਦੇ ਵਿੱਚ ਮੇਰਾ ਘਰ ਬਣਿਆ, ਪਰ ਮੇਰੇ ਕੋਲ ਮੈਂ ਡੇਢ ਸੌ ਦੇ ਤਕਰੀਬਨ ਰੁੱਖ ਲੱਗਾ ਹੋਇਆ ਇਸ ਟਾਈਮ।
ਜੀ ਜੀ
ਕੋਈ ਵੀ ਭਰਾ ਆਣ ਕੇ ਮੇਰੀ ਗਿਣਤੀ ਡੇਢ ਦੋ ਸੌ ਡੇਢ ਸੌ ਤੋਂ ਉੱਤੇ ਹੋਊਗਾ, ਆਣ ਕੇ ਗਿਣਤੀ ਕਰ ਸਕਦੇ ਆ।
ਜੀ ਜੀ
ਦੋ ਕਿੱਲਿਆਂ ਦਾ ਫਾਰਮ ਹੈ ਮੇਰਾ, ਉਹਦੇ ਵਿੱਚ ਡੇਢ ਦੋ ਸੌ ਰੁੱਖ ਲਾਇਆ। ਬੜੀ ਸੋਹਣੀ ਖੁਸ਼ਹਾਲੀ, ਜਦੋਂ ਕੋਈ ਵੀ ਤੁਹਾਡੇ ਵਰਗੇ ਭਰਾ ਪੱਤਰਕਾਰ ਆਉਂਦੇ ਆਣ ਕੇ ਬੜੇ ਖੁਸ਼ ਹੁੰਦੇ ਆ।
ਜੀ ਜੀ
ਮੈਂ ਤੇ ਹਰ ਇੱਕ ਨੂੰ ਭਰਾ ਨੂੰ ਇਹੋ ਬੇਨਤੀ ਆ ਵੀ ਹਰ ਇੱਕ ਹੀ ਸੌ ਦੋ ਸੌ ਰੁੱਖ ਲਾਓ। ਇੱਕ ਇੱਕ ਰੁੱਖ ਆਪਾਂ ਕਹਿ ਦਿੰਦੇ ਵੀ ਲਾਓ, ਪਰ ਇੱਕ ਇੱਕ ਰੁੱਖ ਨਾਲ ਕੋਈ ਫਾਇਦਾ ਨਹੀਂ ਜੇ ਕੋਈ ਵਾਤਾਵਰਨ ਨਹੀਂ ਹਰਿਆ ਭਰਿਆ ਹੋਣਾ। ਆਪਣੇ ਕੋਲ ਬਹੁਤ ਜ਼ਿਆਦਾ ਜਗ੍ਹਾ ਪਈ, ਘਰਾਂ ਦੇ ਚਾਰ ਚੁਫੇਰੇ ਵਿਹਲੇ ਪਲਾਟ, ਜਿੱਥੇ ਵੀ ਆਪਾਂ ਨੂੰ ਕੋਈ ਦੀਦਾ ਉੱਥੇ ਆਪਾਂ ਰੁੱਖ ਲਾਈਏ। ਦੂਜੀ ਇਹ ਬੇਨਤੀ ਵੀ ਸਾਡੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਆ ਵੀ ਰੁੱਖ ਲਾਇਆਂ ਸਾਡੀ ਸਿਹਤ ਨੂੰ ਸ਼ਾਂਤੀ ਮਿਲਦੀ ਆ, ਇਹਨੂੰ ਵਧੀਆ ਸ਼ੁੱਧ ਹਵਾ ਮਿਲਦੀ ਆ। ਜੇ ਸਾਡੀ ਸਿਹਤ ਸਹੀ ਆ ਤੇ ਸਭ ਕੁਛ ਆ। ਇਹ ਨਾ ਅਸੀਂ ਆਖੀਏ ਵੀ ਰੁੱਖ ਲਾਤਾ ਸਾਡਾ ਫਸਲ ਖਰਾਬ ਹੋ ਜਾਊਗਾ। ਫਸਲ ਬਾਰੇ ਅਸੀਂ ਸੋਚਦੇ ਆ, ਪਰ ਅਸੀਂ ਆਪਦੀ ਸਿਹਤ ਬਾਰੇ ਨਹੀਂ ਸੋਚਦੇ। ਜੇ ਸਾਡੀ ਸਿਹਤ ਸਹੀ ਆ ਤੇ ਸਾਡਾ ਦੋ ਕੁਆਂਟਲ ਫਸਲ ਘੱਟ ਵੀ ਹੋ ਜੂ ਤਾਂ ਕੋਈ ਗੱਲ ਨਹੀਂ, ਪਰ ਸਿਹਤ ਠੀਕ ਤੰਦਰੁਸਤ ਹੋਣੀ ਸਾਡੀ ਸਭ ਤੋਂ ਜ਼ਰੂਰੀ ਆ।
ਗਿੱਲ ਸਾਹਿਬ, ਜਦੋਂ ਨਾੜ ਨੂੰ ਅੱਗ ਲਾਈ ਜਾਂਦੀ ਤੇ ਨਾਲ ਬਹੁਤ ਸਾਰੇ ਰੁੱਖ ਸੜ ਜਾਂਦੇ, ਕੀ ਇਸ ਤੇ?
ਇਹ ਤੇ ਬਹੁਤ ਵੱਡਾ ਇੱਕ ਪਾਪ ਆ ਵੀ ਜੇ ਰੁੱਖ ਦੇ ਵਿੱਚ ਵੀ ਇੱਕ ਜਾਨ ਆ। ਜਦੋਂ ਆਪਾਂ ਰੁੱਖ ਨੂੰ ਅੱਗ ਲਾਉਂਦੇ, ਉਹਦੇ ਵਿੱਚ ਵੇਖੋ ਪੱਤੇ ਹਰੇ ਭਰੇ ਪੱਤੇ ਹੁੰਦੇ ਆ, ਕਿੰਨੇ ਉਹਦੇ ਤੇ ਪ- ਆਪਣੇ ਜਾਨਵਰ ਆ, ਛੋਟੇ ਛੋਟੇ ਚਿੜੀਆਂ ਹੋਰ ਲਾਲੀਆਂ, ਕਿੰਨੇ ਜਾਨਵਰ ਆਲ੍ਹਣੇ ਪਾਏ ਆ, ਉਹ ਵੀ ਇੱਕ ਆਪਦਾ ਪਿੰਡ ਵਸਾ ਕੇ ਬੈਠੇ ਆ। ਨਿਰਾ ਅਸੀਂ ਰੁੱਖ ਨਹੀਂ ਸਾੜਦੇ, ਅਸੀਂ ਜੀਆਂ ਦੀ ਵੀ ਨਾਲ ਹੱਤਿਆ ਕਰਦੇ ਆ। ਇਹ ਵੀ ਸਾਡਾ ਪੰਜਾਬ ਦਾ ਜਿਹੜਾ ਵਾਤਾਵਰਨ ਦਿਨੋਂ ਦਿਨ ਖਤਮ ਹੋਣਾ ਜਾਂਦਾ।
ਜੀ ਗਿੱਲ ਸਾਹਿਬ ਨੇ ਦੋਸਤੋ ਉਹਨਾਂ ਨੇ ਦੱਸਿਆ ਕਿ ਡੇਢ ਤੋਂ ਦੋ ਸੌ ਰੁੱਖ ਘਰ ਦੇ ਵਿੱਚ ਲੱਗਾ ਹੈ। ਤਾਂ ਜਿਹੜੇ ਅਫਸਰਸ਼ਾਹੀ ਹੈ, ਜਿਹੜੇ ਅ, ਸਰਕਾਰ ਦੇ ਨੁਮਾਇੰਦੇ ਨੇ, ਉਹ ਕੀ ਕਰਦੇ ਨੇ? ਕਿਸੇ ਸਰਕਾਰੀ ਜਗ੍ਹਾ ਤੇ ਕਿਸੇ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਸਿਰਫ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਜਾਂਦਾ ਕਿ ਰੁੱਖ ਲਾਉਣ ਦੀ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਇੰਨੇ ਰੁੱਖ ਲੱਗ ਗਏ ਨੇ, ਲੇਕਿਨ ਉਹਨਾਂ ਨੂੰ ਸੰਭਾਲਣ ਦੇ ਲਈ ਉਹਨਾਂ ਨੇ ਜ਼ੋਰ ਦਿੱਤਾ ਹੈ। ਗਿੱਲ ਸਾਹਿਬ, ਡੇਢ ਸੌ ਰੁੱਖਾਂ ਨੂੰ ਪਾਲ ਕੇ ਅੱਜ ਤੁਸੀਂ ਘਰ ਨੂੰ ਇੱਕ ਇੱਥੇ ਆਲੀਸ਼ਾਨ ਹਰਿਆ ਭਰਿਆ ਬਣਾਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇੱਥੇ ਰੁੱਖ ਹੋਰ ਵੀ ਲਗਾ ਰਹੇ ਹੋ ਜੀ?
ਵੇਖੋ ਜੀ, ਮੈਂ ਤੇ ਬਾਹਰਲੇ ਬੰਨੇ ਬਾਈਪਾਸ ਵਾਲੀ ਸਾਈਡ ਤੇ ਵੀ ਦੋ ਤਿੰਨ ਵਾਰ ਰੁੱਖ ਲਾ ਚੁੱਕਾ, ਪਰ ਇੱਥੇ ਗੁੱਜਰਾਂ ਦੇ ਡੰਗਰ ਆਈ ਵਾਰੀ ਰੁੱਖ ਜਿੰਨੇ ਵੀ ਸਾਰੇ, ਸਾਡਾ ਗੇਟ ਬੰਦ ਹੁੰਦਾ ਬਾਹਰਲੇ ਬੰਨੇ, ਗੁੱਜਰਾਂ ਦੇ ਅਵਾਰਾ ਡੰਗਰ ਜਾਂ ਉਹਨਾਂ ਡੰਗਰ ਰੱਖੇ, ਉਹ ਸਾਰੇ ਰੁੱਖ ਖਤਮ ਕਰ ਦਿੱਤੇ ਆ।
ਜੀ। ਜੀ ਜੀ।
ਅਸੀਂ ਕੋਲੋਂ ਪੈਸੇ ਲਾ ਕੇ ਰੁੱਖ ਲਾਉਂਦੇ ਆ, ਪਰ ਗੁੱਜਰਾਂ ਤੇ ਕੋਈ ਕਾਰਵਾਈ ਨਹੀਂ ਹੋਣ ਡਈ। ਪਤਾ ਨਹੀਂ ਇਹ ਜਿਹੜੇ ਸਾਡੇ ਲੀਡਰ ਆ, ਇਹ ਵੀ ਗੁੱਜਰਾਂ ਦੀਆਂ ਵੋਟਾਂ ਪਿੱਛੇ ਪੰਜਾਬ ਦਾ ਨੁਕਸਾਨ ਕਰਨ ਡਏ ਆ, ਸਿਹਤ ਦਾ ਨੁਕਸਾਨ ਕਰਨ ਡਏ ਆ, ਪਰ ਇੱਧਰ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਇਹ ਵੀ ਮੇਰੇ ਹਿਸਾਬ ਨਾਲ ਜਿਹੜੇ ਆਪਣੇ ਜੰਗਲਾਤ ਵਿਭਾਗ ਦੇ ਅਫਸਰ, ਇਹ ਵੀ ਗੁੱਜਰਾਂ ਨਾਲ ਹੀ ਰਲੇ ਹੋਏ ਆ, ਇਹ ਵੀ ਗੁੱਜਰਾਂ ਤੇ ਕੋਈ ਕਾਰਵਾਈ ਨਹੀਂ ਕਰਨ ਡਏ। ਦੂਜਾ ਡੀਸੀ ਸਾਹਿਬ ਨੇ ਵੀ ਆਣ ਕੇ ਕਦੀ ਕਿਸੇ ਨੂੰ ਨਹੀਂ ਪੁੱਛਿਆ ਵੀ ਆਹ ਗੁੱਜਰ ਜਿਹੜਾ ਉਜਾੜਾ ਕਰਨ ਡੇ, ਇਹਨਾਂ ਨੂੰ ਜੁਰਮਾਨਾ ਪੈਣਾ ਚਾਹੀਦਾ। ਇਹਨਾਂ ਨੂੰ ਕੋਈ ਜੁਰਮਾਨਾ ਨਹੀਂ। ਦੂਜੀ ਇੱਕ ਹੋਰ ਗੱਲ ਆ, ਜਿਹੜੇ ਕਿਸਾਨ ਭਰਾ ਜ਼ਿੰਮੇਵਾਰ ਆ ਇਹਦੇ ਵਿੱਚ ਰੁੱਖਾਂ ਨੂੰ ਉਜਾੜਨ ਦੇ ਵਿੱਚ, ਇਹਨਾਂ ਗੁੱਜਰਾਂ ਨੂੰ ਥੋੜ੍ਹਿਆਂ ਜਿਹਾ ਪੈਸਿਆਂ ਪਿੱਛੇ ਜਗ੍ਹਾ ਦਿੱਤੀ ਆ। ਇਹਨਾਂ ਸੌ ਸੌ ਮੱਝ ਜਿਹੜੀ ਆ ਪੈਲੀਆਂ ਦੇ ਵਿੱਚ ਵਹਾਈ ਆ, ਉਹ ਜਿਹੜੇ ਸੌ ਸੌ ਡੰਗਰ ਆਣ ਕੇ ਜਦੋਂ ਸੜਕਾਂ 'ਤੇ ਜਾਂਦੇ ਆ ਤੇ ਰੋਜ਼ ਦੇ ਪਤਾ ਨਹੀਂ ਕਿੰਨੇ ਕੁ ਰੁੱਖ ਦਾ ਨੁਕਸਾਨ ਕੀਤਾ ਜਾਂਦਾ, ਵਾਤਾਵਰਨ ਦਾ ਬੇੜਾ ਗਰਕ ਕੀਤਾ ਜਾਣ ਡਿਆ ਦਿਨੋਂ ਦਿਨ। ਪਰ ਮੈਂ ਵੇਖਿਆ ਸਰਕਾਰ ਤੇ ਐਂ ਜਿਵੇਂ ਸੁੱਤੀ ਆ, ਕੁੰਭਕਰਨ ਦੀ ਨੀਂਦ, ਜਿਵੇਂ ਕੁੰਭਕਰਨ ਸੁੱਤਾ, ਇਸੇ ਤਰ੍ਹਾਂ ਸਾਡੀ ਸਰਕਾਰ ਸੁੱਤੀ ਆ। ਸਿਰਫ ਵੋਟਾਂ ਦੇ ਟਾਈਮ ਤੇ ਉੱਠ ਕੇ ਭੱਜੇ ਫਿਰਨਾ। ਹੁਣ ਸਾਰਿਆਂ ਨੇ ਏਸੀ ਲਾਏ ਹੋਏ ਆ ਤੇ ਅੰਦਰ ਵੜੇ ਆ ਤੇ ਬਾਹਰ ਵਾਸਤੇ ਵੇਖੋ ਕਿੰਨੀ ਗਰਮੀ ਆ। ਸਿਰਫ ਸਾਡੇ ਰੁੱਖ ਨਾ ਲਾਉਣ ਦੇ ਕਾਰਨ ਲੋਕ ਗਰਮੀ ਦੇ ਵਿੱਚ ਸੜਨ ਡਏ ਆ, ਲੋਕ ਬਿਮਾਰ ਹੋਣ ਡੇ, ਲੱਖਾਂ ਰੁਪਈਆ ਹਸਪਤਾਲ 'ਚ ਲੱਗਣ ਡਿਆ, ਲੋਕਾਂ ਨੂੰ ਅਟੈਕ ਹੋਣ ਡਏ ਆ। ਪਰ ਲੋਕਾਂ ਨੂੰ ਮੇਰੇ ਹਿਸਾਬ ਨਾਲ, ਲੋਕੀ ਕਹਿੰਦੇ ਪੜ੍ਹੇ ਲਿਖੇ ਲੋਕ ਆ, ਲੋਕ ਸਿਆਣੇ ਹੋ ਗਏ, ਪਰ ਮੇਰੇ ਹਿਸਾਬ ਨਾਲ ਤਾਂ ਕੋਈ ਸਿਆਣਪ ਵਾਲੀ ਗੱਲ ਨਹੀਂ ਰਹਿ ਗਈ।
ਗਿੱਲ ਸਾਹਿਬ, ਵਾਤਾਵਰਨ ਨੂੰ ਬਚਾਉਣ ਲਈ ਅਫਸਰਾਂ ਨੂੰ, ਐਮ ਐਲ ਏ ਨੂੰ ਤੇ ਸਰਕਾਰ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਆ ਜਿਸ ਦੇ ਨਾਲ ਪੰਜਾਬ ਖੁਸ਼ਹਾਲ ਹੋ ਸਕੇ?
ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਅਵਾਰਾ ਡੰਗਰ ਤੇ ਗੁੱਜਰਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਜੀ।
ਜਿਹੜੇ ਗੁੱਜਰ ਅਵਾਰਾ ਡੰਗਰ ਲਈ ਫਿਰਦੇ ਆ, ਇਹਨਾਂ ਤੇ ਕੰਟਰੋਲ ਕਰਨ। ਜਿੰਨਾ ਚਿਰ ਗੁੱਜਰਾਂ ਦੇ ਅਵਾਰਾ ਡੰਗਰਾਂ ਤੇ ਇਹਨਾਂ ਤੇ ਕੰਟਰੋਲ ਨਹੀਂ ਹੁੰਦਾ, ਸਾਡਾ ਪੰਜਾਬ ਹਰਿਆ ਭਰਿਆ ਨਹੀਂ ਹੋ ਸਕਦਾ।
ਉਪਰਾਲੇ ਕਿਹੋ ਜਿਹੇ ਕਰਨੇ ਚਾਹੀਦੇ ਇਹਨਾਂ ਨੂੰ?
ਉਪਰਾਲੇ ਇਹੋ ਕਰਨੇ ਚਾਹੀਦੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹਨਾਂ ਤੇ ਕੰਟਰੋਲ ਕਰਨ ਵਾਸਤੇ ਪਹਿਲਾਂ ਇਹਨਾਂ ਤੇ ਜੁਰਮਾਨਾ ਰੱਖਿਆ ਜਾਵੇ। ਦੂਜੇ ਕਿਸਾਨ ਭਰਾ ਜਿਹੜੇ ਥੋੜ੍ਹਿਆਂ ਥੋੜ੍ਹਿਆਂ ਪੈਸੇ ਲੈ ਕੇ ਇਹਨਾਂ ਨੂੰ ਆਪਦੀ ਜਗ੍ਹਾ ਦਿੱਤੀ, ਇਹਨਾਂ ਨੂੰ ਬਹਾਇਆ, ਉਹ ਜਗ੍ਹਾ ਨਾ ਦਿੱਤੀ ਜਾਵੇ। ਦੂਜੇ ਜਦੋਂ ਵੀ ਕਿਤੇ ਡੰਗਰ ਲੈ ਕੇ ਜਾਂਦੇ ਆ, ਆਪਦੇ ਰੁੱਖ ਬਚਾਉਣ ਦੀ, ਆਪਦੇ ਬੱਚਿਆਂ ਨੂੰ ਆਪਦੇ ਰੁੱਖ ਸੰਭਾਲਣ, ਫੇਰ ਹੀ ਪੰਜਾਬ ਦਾ ਸਾਡਾ ਸੁਧਾਰ ਹੋਊਗਾ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ।
Thank you.
So Sardar Major Singh Gill ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਜਿਹੜਾ ਉਹ ਗੁੱਜਰਾਂ ਦੇ ਵੱਲੋਂ ਰੁੱਖਾਂ ਨੂੰ ਜਿਹੜਾ ਇੱਥੇ ਉਜਾੜਾ ਕੀਤਾ ਜਾ ਰਿਹਾ, ਜਿਸ ਦਾ ਕਿ ਪੰਜਾਬੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ, ਜਿਸ ਦੇ ਨਾਲ ਵਾਤਾਵਰਣ ਦੇ ਵਿੱਚ ਗਰਮੀ ਦੇ ਵਿੱਚ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਤੇ ਵਾਤਾਵਰਣ ਨੂੰ ਲਗਾਤਾਰ ਜਿਹੜਾ ਝਟਕਾ ਲੱਗ ਰਿਹਾ ਕਿ ਜਿਹੜਾ ਗਰਮੀ ਵਧਣ ਦੇ ਕਾਰਨ ਲੋਕ ਵੀ ਬਿਮਾਰ ਹੋ ਰਹੇ ਨੇ, ਕਿ ਜਿਸ ਦੇ ਕਾਰਨ ਇੱਕ ਵੱਡੀ ਤਰਾਸਦੀ ਉਹਨਾਂ ਨੇ ਵੀ ਦੱਸਿਆ ਕਿ ਸਾਡੇ ਕਿਸਾਨ ਭਰਾ ਹੀ ਗੁੱਜਰਾਂ ਨੂੰ ਜਗ੍ਹਾ ਦਿੰਦੇ ਹਨ, ਜਿਸ ਦੇ ਨਾਲ ਜਿਹੜਾ ਵੱਧ ਤੋਂ ਵੱਧ ਪੰਜਾਬ ਜਿਹੜੇ ਰੁੱਖ ਲਗਾਏ ਜਾਂਦੇ ਆ ਸੜਕਾਂ ਦੇ ਘਰ ਤੋਂ ਬਾਹਰ, ਉਹ ਉਹਨਾਂ ਦੇ ਡੰਗਰ ਜਿਹੜੇ ਨੇ ਉਹ ਖਾ ਜਾਂਦੇ ਨੇ, ਜਿਸ ਦੇ ਨਾਲ ਪੰਜਾਬ ਦਾ ਨੁਕਸਾਨ। ਵੇਖਣ ਵਾਲੀ ਗੱਲ ਇਹ ਰਹੇਗੀ ਇਸ ਵੀਡੀਓ ਨੂੰ ਵੇਖ ਕੇ ਲੋਕ ਜਿਹੜੇ ਆ ਕਿੰਨੇ ਕੁ ਜਾਗਰੂਕ ਹੁੰਦੇ ਆ, ਕਿੰਨਾ ਕੁ ਤੁਸੀਂ ਆਪਣੀ ਰਾਏ ਦਿੰਦੇ ਹੋ, ਕਿੰਨਾ ਕੁ ਤੁਸੀਂ ਸਰਕਾਰ ਤੱਕ ਇਸ ਵੀਡੀਓ ਨੂੰ ਪਹੁੰਚਾਉਣ ਦੇ ਵਿੱਚ ਆਪਣਾ ਸਹਿਯੋਗ ਪਾਉਂਦੇ ਹੋ ਸ਼ੇਅਰ ਕਰਕੇ, ਵੱਡੀ ਗੱਲ ਇਹ ਰਹੇਗੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।